PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਚੱਕਦਾਨਾ ਤੋਂ ਮੁਕੰਦਪੁਰ ਰੋਡ ਤੇ ਖੜੇ ਆ, ਜਿੱਥੇ ਆ ਤੁਸੀਂ ਮੇਰੇ ਨਾਲ ਹੀ ਦੇਖ ਸਕਦੇ ਹੋ ਕਿ ਇੱਕ ਦਰਖਤ ਜਿਹੜਾ ਬਹੁਤ ਭਾਰੀ ਦਰਖਤ ਹੈ, ਇਹ- ਇਹ ਪਹਿਲਾਂ ਅੱਗ ਲੱਗਣ ਨਾਲ ਅ, ਕਮਜ਼ੋਰ ਹੋਇਆ, ਉਸ ਤੋਂ ਬਾਅਦ ਹਨੇਰੀ ਆਉਣ ਨਾਲ ਇਹ ਟੁੱਟ ਗਿਆ, ਕਿਉਂਕਿ ਤੁਸੀਂ ਤੁਹਾਨੂੰ ਪਤਾ ਹੋਣਾ ਕਿ ਅ, ਲਗਭਗ ਇੱਕ ਮਹੀਨਾ ਪਹਿਲਾਂ ਜਿਹੜੀ ਬਹੁਤ ਅ, ਵੱਡਾ ਤੂਫਾਨ ਆਇਆ ਸੀ, ਵੀਹ ਪੱਚੀ ਦਿਨ, ਪੱਚੀ ਕੁ ਦਿਨ ਲਗਭਗ ਹੋ ਗਏ। ਸੋ ਉਹਦੇ ਨਾਲ ਇਹ ਡਿੱਗ ਪਿਆ ਤੇ ਇਹ ਇਹੀ ਇਕੱਲਾ ਨਹੀਂ ਡਿੱਗਿਆ। ਅਸੀਂ ਨਾਲ ਨਾਲ ਤੁਹਾਨੂੰ ਇਨਸੈਟ ਦਿਖਾ ਰਹੇ ਹਾਂ ਕਿ ਇਦਾਂ ਦੇ ਇਸ ਰੋਡ ਤੇ ਅ, ਬਹੁਤ ਸਾਰੇ ਦਰਖਤ ਜਿਹੜੇ ਡਿੱਗੇ ਸੀ, ਜਿਨ੍ਹਾਂ ਨੂੰ ਜਿਨ੍ਹਾਂ ਦਾ ਕੋਈ ਵਾਲੀ ਵਾਰਸ ਨਹੀਂ ਹੈ। ਦੇਖੋ ਕਿ ਇਹ ਅ, ਮੇਰੇ ਖਿਆਲ ਆ ਕਿ ਅ, ਪਤਾ ਨਹੀਂ ਇਹ ਦਰਜਨਾਂ ਕੁਆਂਟਲ ਦੇ ਵਿੱਚ ਇਹਨਾਂ ਦਾ weight ਹੈਗਾ। ਸੋ ਇਸ ਤਰ੍ਹਾਂ ਦੇ ਕਈ ਦਰਖਤ ਜਿਹੜੇ ਆ ਉਹ ਡਿੱਗੇ ਹੋਏ ਆ। ਕੁਝ ਦਰਖਤ ਜਿਹੜੇ ਹਲਕੇ ਫੁਲਕੇ ਸੀ, ਉਹ ਲੋਕ ਚੱਕ ਕੇ ਘਰਾਂ ਨੂੰ ਲੈ ਗਏ, ਕਿਉਂਕਿ ਬਹੁਤ ਜ਼ਿਆਦਾ ਵੱਡੀ ਗਿਣਤੀ ਵਿੱਚ ਇੱਥੋਂ ਜਿਹੜੇ ਦਰਖਤ ਜਿਹੜੇ ਆ ਉਹਨਾਂ ਦਾ ਨੁਕਸਾਨ ਹੋਇਆ ਸੀ। ਪਰੰਤੂ ਅ, ਅ, ਤਕਲੀਫ ਦੀ ਗੱਲ ਇਹ ਹੈ, ਦੁੱਖ ਦੀ ਗੱਲ ਇਹ ਹੈ ਕਿ ਇੱਕ ਮਹੀਨੇ ਬਾਅਦ ਵੀ ਅਜੇ ਤੱਕ ਸੰਬੰਧਿਤ ਵਿਭਾਗ ਜਿਹੜਾ ਜੰਗਲਾਤ ਵਿਭਾਗ ਆ, ਉਸ ਦੀ ਨੀਂਦ ਹੀ ਨਹੀਂ ਖੁੱਲੀ, ਅ, ਕਿਉਂਕਿ ਅ, ਜਾਂ ਤਾਂ ਇਹ ਕੋਈ ਸੂਈ ਸਲਾਈ ਤਾਂ ਹੈ ਹੀ ਨਹੀਂ ਹੈ ਜਿਹੜਾ ਅ, ਘੱਟ ਦਿਸਦੀ ਆ, ਜਾਂ ਕਿ ਅਫਸਰਾਂ ਨੂੰ ਨਾ ਦਿਸਦੀ ਹੋਏਗੀ। ਇਹ ਵੀ ਕ- ਕਦੇ ਨਹੀਂ ਹੋ ਸਕਦਾ ਕਿ ਇੱਧਰ ਦੀ ਕੋਈ ਅ, ਸਰਕਾਰੀ ਨੁਮਾਇੰਦਾ ਜਾਂ ਕਿ ਅ, ਜਾਂ ਕੋਈ ਅ, ਅ, ਸੰਬੰਧਿਤ ਅ, ਜਿਹੜਾ ਅਧਿਕਾਰੀ ਹੈ ਉਹ ਨਾ ਗੁਜ਼ਰਿਆ ਹੋਵੇ, ਕਿਉਂਕਿ ਇਹ ਚੱਕਦਾਨਾ ਤੋਂ ਮੁਕੰਦਪੁਰ ਰੋਡ ਜਿਹੜਾ ਲੁਧਿਆਣਾ ਨੂੰ ਵੀ ਜੁੜਦਾ ਹੈ ਤੇ ਇਧਰੋਂ ਨਵੇਂ ਸ਼ਹਿਰ ਨੂੰ ਵੀ ਜੁੜਦਾ ਤੇ ਇਧਰੋਂ ਫਗਵਾੜੇ ਨੂੰ ਵੀ ਜੁੜਦਾ ਹੈ। ਤੇ ਇਸ ਕਰਕੇ ਇੱਥੇ ਅ, ਲਗਭਗ ਅ, ਜਿਹੜੇ ਵੀਆਈਪੀ ਲੋਕ ਹੈ ਉਹ ਇੱਥੇ ਆਮ ਤੌਰ ਤੇ ਇੱਥੋਂ ਅ, ਲੰਘਦੇ ਆ। ਇਸ ਕਰਕੇ ਇਹਨਾਂ ਦਾ ਅ, ਹੈਰਾਨੀ ਵਾਲੀ ਗੱਲ ਇਹ ਹੈ ਕਿ ਐਡੇ ਐਡੇ ਦਰਖਤ ਉਹਨਾਂ ਨੂੰ ਅ, ਦਿਸਦੇ ਹੀ ਨਹੀਂ ਕਿਸੇ ਨੂੰ। ਅ, ਸੋ ਅਸੀਂ ਅੱਜ ਇਸੇ ਕਰਕੇ ਫਿਰ ਇੱਥੇ ਆਉਣ ਦੀ ਅ, ਕੋਸ਼ਿਸ਼ ਕੀਤੀ ਹੈ ਤਾਂ ਕਿ ਤੁਹਾਨੂੰ ਦੱਸਿਆ ਜਾਵੇ, ਅ, ਤਾਂ ਜੋ ਅ, ਸੰਬੰਧਿਤ ਮਹਿਕਮੇ ਨੂੰ ਜਿਹੜਾ ਅਸੀਂ ਜਾਗਰੂਕ ਕਰ ਸਕੀਏ ਕਿ ਉਹ ਇਹ ਜਿਹੜੇ ਇਹ ਜਿਹੜੇ ਕੀਮਤੀ ਦਰਖਤ ਹੈਗੇ ਆ, ਘੱਟੋ ਘੱਟ ਚੱਕ ਕੇ ਉਹਨਾਂ ਨੂੰ ਉਹਨਾਂ ਨੂੰ ਕਿਸੇ ਪਬਲਿਕ ਦੇ ਅ, ਫਾਇਦੇ ਲਈ, ਲਾਭ ਲਈ ਅ, ਇਹਨਾਂ ਤੋਂ ਕਮਾ ਕੇ ਪੈਸੇ ਜਿਹੜੇ ਲਗਾਏ ਜਾਣ, ਇਹ ਕਿਉਂਕਿ ਇਦਾਂ ਹੀ ਅ, ਕਈ ਵਾਰੀ ਪਹਿਲਾਂ ਵੀ ਅਸੀਂ ਦੇਖਿਆ ਦਰਖਤ ਉਹ ਗਲ ਜਾਂਦੇ ਆ, ਉਹਨਾਂ ਨੂੰ ਸਿਉਂਕ ਲੱਗ ਜਾਂਦੀ ਹੈ। ਸੋ ਇਹ ਹਾਲਾਤ ਇਹਨਾਂ ਦੇ ਵੀ ਉਦਾਂ ਦੇ ਲੱਗਦੇ ਆ। ਅਸੀਂ ਇਸ ਵਕਤ ਦੂਜੇ ਦਰਖਤ ਕੋਲ ਆਏ ਆ। ਇਸੇ ਮੁਕੰਦਪੁਰ ਤੋਂ ਚੱਕਦਾਨਾ ਰੋਡ ਤੇ ਹੀ ਇਹ ਦੂਜਾ ਦਰਖਤ ਪਿਆ ਹੈ। ਦੇਖੋ ਇਹ ਕਿੰਨਾ ਹੈਵੀ ਦਰਖਤ ਹੈ, ਕਿੱਡਾ ਭਾਰਾ ਦਰਖਤ ਹੈ। ਸੋ ਇਹ ਵੀ ਆਹ ਦੇਖੋ ਪਿਛਲੇ ਪਾਸੇ, ਮੇਰਾ ਖਿਆਲ ਹੈ ਵੀ ਕਿਸਾਨਾਂ ਨੂੰ ਵੀ ਪ੍ਰੋਬਲਮ ਆ ਰਹੀ ਹੈ ਇਸ ਗਾ- ਇਸ ਚੀਜ਼ ਦੀ ਕਿ ਉਹ ਅ, ਬਾਕੀ ਸਾਰੇ ਖੇਤਾਂ ਵਿੱਚ ਕੱਦੂ, ਝੋਨਾ ਲੱਗਣ ਲਈ ਕੱਦੂ ਹੋ ਚੁੱਕਾ ਹੈ। ਸੋ ਇਹਨਾਂ ਦੇ ਲਈ ਉਹ ਅ, ਕਿਸਾਨਾਂ ਨੇ ਇਸ ਖੱਤੇ ਨੂੰ ਹਜੇ ਛੇੜਿਆ ਤੱਕ ਨਹੀਂ ਹੈ, ਕਿਉਂਕਿ ਇਹਦੇ ਵਿੱਚ ਇਹ ਬਹੁਤ ਵੱਡਾ ਜਿਹੜਾ ਦਰਖਤ ਡਿੱਗਿਆ ਹੋਇਆ। ਸੋ ਇਹ ਵੀ ਉਹਦੇ ਉਹ- ਉਹ- ਉਹਦੇ ਵਰਗੇ ਇਹਦੇ ਵੀ ਹਾਲਾਤ ਨੇ। ਅ, ਸੋ ਅ, ਅਸੀਂ ਤੁਹਾਨੂੰ ਹੋਰ ਵੀ ਦੱਸ ਦਈਏ ਕਿ ਇਸ ਰੋਡ ਤੇ ਕਈ ਹੋਰ ਵੀ ਬਹੁਤ ਸਾਰੇ ਇਦਾਂ ਦੇ ਦਰਖਤ ਹੈ ਜਿਨ੍ਹਾਂ ਦੀਆਂ ਜੜ੍ਹਾਂ ਇਹ ਖੋਖਲੀਆਂ ਹੋਈਆਂ ਹੈ, ਜਿਹੜਾ ਜਿਹੜੇ ਡਿੱਗਣ ਦੀ ਕਗਾਰ ਤੇ ਹੈ। ਸੋ ਇਹ ਕਈ ਪਾਸੇ ਸਾਨੂੰ ਇਦਾਂ ਦੀਆਂ ਵੀ ਖਬਰਾਂ ਆਈਆਂ ਕਿ ਦਰਖਤ ਡਿੱਗਣ ਨਾਲ ਜਿਹੜੀਆਂ ਗੱਡੀਆਂ ਵਿੱਚ ਬੈਠੇ ਵੀ ਅ, ਲੋਕ ਜਿਹੜੇ ਉਹਨਾਂ ਦੀ ਮੌਤ ਹੋ ਗਈ ਹੈ, ਕਈ ਜ਼ਖਮੀ ਹੋਏ ਆ, ਕਈਆਂ ਤੇ ਅ, ਤੁਰੇ ਜਾਂਦਿਆਂ ਤੇ ਦਰਖਤ ਡਿੱਗੇ ਹੈ ਅ, ਹਨੇਰੀ ਆਉਣ ਦੇ ਕਰਕੇ। ਜਾਂ ਫਿਰ ਉਹਦਾ ਕਾਰਨ ਇਹੀ ਹੈ ਕਿ ਮਤਲਬ ਉਹ ਅਸੀਂ ਅ, ਪਹਿਲਾਂ ਧਿਆਨ ਨਹੀਂ ਕੀਤਾ ਜਾਂਦਾ ਕਿ ਕਮਜ਼ੋਰ ਦਰਖਤ ਕਿਹੜਾ ਹੈ, ਉਹਨੂੰ ਪੱਟ ਕੇ ਕਿਸੇ ਸਰਕਾਰੀ ਅ, ਅ, ਜਿਹੜਾ ਖਾਤੇ 'ਚ ਪੈਸੇ ਜਮ੍ਹਾਂ ਕਰਵਾਏ ਜਾਣ ਤਾਂ ਜੋ ਕਿਸੇ ਦੇ ਕੰਮ ਆ ਸਕਣ। ਨਹੀਂ ਤਾਂ ਅਦਰਵਾਈਜ਼ ਤੁਸੀਂ ਦੇਖਿਆ ਹੋਣਾ ਆਮ ਤੌਰ ਤੇ ਜਿਹੜੇ ਇੱਥੇ ਦਰਖਤ ਡਿੱਗਦਾ ਹੈ, ਉਹ ਜ਼ਿਆਦਾ ਲੋਕ ਚੱਕ ਕੇ ਲੈ ਜਾਂਦੇ ਆ ਜਾਂ ਫਿਰ ਉਹ ਇਸ ਤਰ੍ਹਾਂ ਅ, ਸਿਉਂਕ ਦਾ ਹੀ ਖੁਰਾਕ ਬਣਦੀ ਹੈ। ਸੋ ਅਸੀਂ ਤੁਹਾਨੂੰ ਇਦਾਂ ਦੀਆਂ ਹੋਰ ਖਬਰਾਂ ਦਿਖਾਉਂਦੇ ਰਹੀਏ ਤੇ ਤੁਸੀਂ ਉਦੋਂ ਤੱਕ ਸਾਡਾ ਚੈਨਲ ਜਿਹੜਾ ਆ ਸਬਸਕ੍ਰਾਈਬ ਜ਼ਰੂਰ ਕਰੋ। ਜੇਕਰ ਤੁਸੀਂ ਫੇਸਬੁੱਕ ਤੇ ਹੋ ਤਾਂ ਉਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।